ਆ ਗਿਆ ਪੁੰਨੂ ਤੇ ਛਾ ਗਿਆ ਪੁੰਨੂ। ਆਓ ਭਾਜੀ, ਤੁਹਾਨੂੰ ਕਰਕੇ ਵਿਖਾਈਏ ਜਾਦੂ। ਪੁੰਨੂ chicken ਬਣਾਉਣ ਦੇ ਨਾਲ ਨਾਲ ਜਾਦੂ ਵੀ ਕਰਦਾ ਜੇ। ਆ ਚੈੱਕ ਕਰੋ ਪੁੰਨੂ ਦਾ ਜਾਦੂ।
ਉਹ ਭਾਜੀ ਆ ਉਹ ਭਾਜੀ, ਆ ਕੀ ਕਰਦਾ ਜੇ?
ਤੁਹਾਨੂੰ ਹਵਾ 'ਚ ਉਡਾ ਕੇ ਵਿਖਾਵਾਂਗੇ। ਇਹ ਭਾਜੀ ਪੁੰਨੂ ਦਾ ਜਾਦੂ ਜੇ, ਇਹੋ ਪੁੰਨੂ ਦਾ ਕਮਾਲ ਜੇ। ਭਾਜੀ, ਏਦਾਂ ਕਰਦੇ ਜੇ Maje Wale ਜਾਦੂ, ਇਹਨੂੰ ਕਹਿੰਦੇ Maje ਵਾਲਿਆਂ ਦਾ ਜਾਦੂ। ਅੱਜ ਤੁਹਾਨੂੰ ਪੁੰਨੂ Maje Wale ਚੈਨਲ ਦੇ ਵਿੱਚ ਆਪਣਾ ਸਪੈਸ਼ਲ lemon chicken ਬਣਾ ਕੇ ਵਿਖਾਊਗਾ, ਜਿਹੜਾ ਕਿ ਜਿਮ ਲੈਵਲ ਵਾਸਤੇ lemon chicken ਹੈਲਦੀ ਔਰ ਵਧੀਆ ਸਪੈਸ਼ਲ ਸਾਡਾ lemon chicken ਹੈਗਾ ਵਾ। ਆਓ ਤੁਹਾਨੂੰ ਬਣਾ ਕੇ ਵਿਖਾਈਏ ਕਿ ਇਹਦੇ ਵਿੱਚ ਕੀ ਕੀ ਪੈਂਦਾ ਵਾ। ਸਰ, ਸਾਡੇ ਸਪੈਸ਼ਲ lemon chicken ਦੇ ਵਿੱਚ ਆਹ ਸਾਰਾ ਸਮਾਨ ਪੈਂਦਾ ਜੇ। ਤੁਹਾਨੂੰ ਆਓ ਦੱਸੀਏ ਕਿ ਆਹ ਅਮੂਲ ਬਟਰ, ਕਿ ਪੁੰਨੂ ਅਮੂਲ ਬਟਰ ਹੀ ਵਰਤਦਾ ਵਾ। ਤੇ ਆਹ ਸਾਡਾ ਆ ਗਿਆ ਜੀਰਾ, ਤੇ ਆਹ ਆ ਗਿਆ ਸਾਡਾ ਅਦਰਕ ਲੱਸੇ ਵਾਲਾ, ਆਹ ਸਾਡੇ ਲੱਸੇ ਵਾਲੇ ਪਿਆਜ਼, ਤੇ ਆਹ ਸਾਡੀ ਹਰੀ ਮਿਰਚ, ਕਿਉਂ ਵੀ ਪੁੰਨੂ ਲਾਲ ਮਿਰਚ ਨਹੀਂ ਵਰਤਦਾ। ਆਹ ਸਾਡੇ ਆ ਗਏ ਜੇ ਟਮਾਟਰ, ਆਹ ਸਾਡਾ ਆ ਗਿਆ ਜੇ ਲੈਮਨ, ਆਹ ਆ ਗਿਆ ਸਾਡਾ ਧਨੀਆ, ਆਹ ਆ ਗਿਆ ਜੇ ਸਾਡੀ ਕਾਲੀ ਮਿਰਚ, ਆਹ ਆ ਗਿਆ ਨਮਕ। ਆਹ ਹੋ ਗਈ ਜੀ ਸਾਡੀ ਭੱਠੀ ਸਟਾਰਟ। ਆਹ ਆ ਗਈ ਸਾਡੀ ਪਿੱਤਲ ਦੀ ਕੜਾਹੀ, ਕਿਉਂਕਿ ਪਿੱਤਲ ਦੇ ਭਾਂਡੇ ਵਿੱਚ ਹੀ ਪੁੰਨੂ lemon chicken ਬਣਾਉਂਦਾ ਜੇ। ਪੁੰਨੂ ਪਿੱਤਲ ਦੇ ਭਾਂਡੇ ਵਿੱਚ ਹੀ ਹਰ ਇੱਕ ਚੀਜ਼ ਬਣਾਉਂਦਾ ਹੈ, ਵੈਜ ਨੌਨ ਵੈਜ ਹਰ ਇੱਕ ਚੀਜ਼ ਪਿੱਤਲ ਦੇ ਭਾਂਡੇ 'ਚ ਬਣਦੀ ਜੇ। ਆਹ ਆ ਗਿਆ ਸਾਡਾ ਅਮੂਲ ਬਟਰ। ਅਸੀਂ ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਅਮੂਲ ਬਟਰ। ਆਹ ਸਾਡਾ ਅਮੂਲ ਬਟਰ ਮੈਲਟ ਹੋ ਗਿਆ ਜੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀਰਾ। ਆ ਚੱਲਿਆ ਸਾਡਾ ਵਿੱਚ ਜੀਰਾ। ਜੀਰਾ ਸਾਡਾ ਹਲਕਾ ਜਿਹਾ ਬਰਾਊਨ ਹੋ ਗਿਆ ਜੇ। ਹੁਣ ਜੀ ਇਹਦੇ ਵਿੱਚ ਪਾਵਾਂਗੇ ਅਦਰਕ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਲੱਸੀ ਵਾਲਾ ਪਿਆਜ਼। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਗ੍ਰੀਨ ਚਿੱਲੀ। ਗ੍ਰੀਨ ਚਿੱਲੀ ਗਾਹਕ ਤੇ ਡਿਪੈਂਡ ਵਾ, ਜਿੰਨੀ ਕੁ ਪਾਉਣੀ ਆ ਉਸ ਹਿਸਾਬ ਨਾਲ ਅਸੀਂ ਪਾਈ ਦੀ ਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਟਮਾਟਰ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਨਮਕ। ਭਾਜੀ, ਚੈੱਕ ਕਰੋ ਤੜਕਾ, ਇਦਾਂ ਦਾ ਤੜਕਾ ਰੱਖੀਦਾ ਇਹ ਬਰਾਊਨ ਖਰਾ ਖਰਾ, ਪੂਰਾ ਲਾਲ ਨਹੀਂ ਕਰਨਾ ਇਹਨੂੰ, ਪਕਾਉਣਾ ਨਹੀਂ ਹੈਗਾ ਪੂਰਾ ਇਹਨੂੰ। ਆਹ ਆ ਗਿਆ ਸਰ ਸਾਡਾ ਅੱਧਾ ਕਿਲੋ chicken, ਇਹਨੂੰ ਵਾਸ਼ ਕੀਤਾ ਹੋਇਆ ਵਾ। ਆ ਚੈੱਕ ਕਰੋ ਕੁਆਲਿਟੀ ਸਰ chicken ਦੀ, ਵਧੀਆ ਪੀਸ ਨੇ, ਛੋਟੇ ਛੋਟੇ ਸਮੋਲ ਸਮੋਲ ਪੀਸ ਆ। ਕਿ ਚੈੱਕ ਕਰੋ, ਜਦੋਂ ਵੀ ਆਓਗੇ ਤੁਹਾਨੂੰ ਆਹ ਕੁਆਲਿਟੀ ਵਿੱਚ ਹੀ chicken ਮਿਲੂਗਾ। ਆਹ chicken ਨੂੰ ਅਸੀਂ ਵਾਸ਼ ਕਰਕੇ ਰੱਖ ਲਿਆ ਵਾ, ਇਹਨੂੰ ਕਰਾਂਗੇ ਅਸੀਂ ਬੋਇਲ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਕਰਾਂਗੇ ਵਾਟਰ ਐਡ। ਆ lemon chicken ਚਲ ਗਿਆ ਵਿੱਚ। ਆਓ ਭਾਜੀ, ਤੁਹਾਨੂੰ ਕਰਕੇ ਵਿਖਾਈਏ ਜਾਦੂ। ਪੁੰਨੂ chicken ਬਣਾਉਣ ਦੇ ਨਾਲ ਨਾਲ ਜਾਦੂ ਵੀ ਕਰਦਾ ਜੇ। ਆ ਚੈੱਕ ਕਰੋ ਪੁੰਨੂ ਦਾ ਜਾਦੂ।
ਉਹ ਭਾਜੀ ਆ ਉਹ ਭਾਜੀ, ਆ ਕੀ ਕਰਦਾ ਜੇ?
ਤੁਹਾਨੂੰ ਹਵਾ 'ਚ ਉਡਾ ਕੇ ਵਿਖਾਵਾਂਗੇ। ਇਹ ਭਾਜੀ ਪੁੰਨੂ ਦਾ ਜਾਦੂ ਜੇ, ਇਹੋ ਪੁੰਨੂ ਦਾ ਤਾਂ ਕਮਾਲ ਜੇ। ਭਾਜੀ, ਲਾਈਕ ਕਰੋ ਮਾਝਾ ਬਲੌਗ ਨੂੰ। ਆ ਗਿਆ ਪੁੰਨੂ, ਛਾ ਗਿਆ ਪੁੰਨੂ। ਭਾਜੀ, ਏਦਾਂ ਕਰਦੇ ਜੇ Maje Wale ਜਾਦੂ, ਇਹਨੂੰ ਕਹਿੰਦੇ ਜੇ Maje ਵਾਲਿਆਂ ਦਾ ਜਾਦੂ। ਆ ਭਾਜੀ, ਸਾਡੀਆਂ ਦੋ ਸੀਟੀਆਂ ਲੱਗ ਗਈਆਂ ਨੇ, chicken ਬਣ ਕੇ ਹੋ ਗਿਆ ਇਹ ਤਿਆਰ। ਸਾਡਾ ਤੜਕਾ ਵੀ ਬਣ ਕੇ ਰੈਡੀ ਹੋ ਗਿਆ ਜੇ। ਇਹਦੇ ਵਿੱਚ ਪਾਵਾਂਗੇ ਜਿਹੜਾ ਅਸੀਂ chicken ਬੋਇਲ ਕੀਤਾ ਹੋਇਆ ਵਾ। ਆਹ ਸਰ, ਸਾਡਾ chicken ਬੋਇਲ ਫੁੱਲ ਹੋ ਚੁੱਕਿਆ ਜੇ ਤੇ ਸਾਡਾ ਤੜਕਾ ਵੀ ਬਣ ਕੇ ਰੈਡੀ ਹੋ ਗਿਆ ਜੇ। ਆਓ ਹੁਣ ਅਸੀਂ ਇਸ ਤੜਕੇ ਦੇ ਵਿੱਚ chicken ਪਾਈਏ ਬੋਇਲ ਕੀਤਾ ਹੋਇਆ। ਆਹ chicken ਸਾਡਾ ਬਣ ਕੇ ਤਿਆਰ ਜੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਖੰਡ ਪਾ। ਹੁਣ ਇਹਦੇ ਵਿੱਚ ਚੱਲਿਆ ਜੇ ਲੈਮਨ, ਚੈੱਕ ਕਰੋ ਲੈਮਨ। ਇਹਦੇ ਵਿੱਚ ਵੀਰ ਜੀ ਤਿੰਨ ਨਿੰਬੂ ਪਾਏ ਦੇ, ਅੱਧਾ ਕਿਲੋ chicken ਦੇ ਵਿੱਚ ਤਿੰਨ ਨਿੰਬੂ ਪੈਣਗੇ। ਆ ਤਿੰਨ ਨਿੰਬੂ ਐਡ ਕੀਤੇ ਇਹਦੇ ਵਿੱਚ। ਆ ਭਾਜੀ, ਹੁਣ ਇਹਦੇ ਵਿੱਚ ਐਂਡ ਤੇ ਚੱਲੀ ਜੇ ਕਾਲੀ ਮਿਰਚ, ਤੇ ਕਾਲੀ ਮਿਰਚ ਤੋਂ ਬਗੈਰ ਇਹਦਾ ਸਵਾਦ ਅਧੂਰਾ। ਆ ਚੱਲਿਆ ਜੇ ਵਿੱਚ ਹਰਾ ਧਨੀਆ। ਜਿੰਨਾ ਮਰਜ਼ੀ ਮਹਿੰਗਾ ਹੋ ਜੇ, ਪਰ ਪੁੰਨੂ ਹਰਾ ਧਨੀਆ ਹੀ ਯੂਜ਼ ਕਰਦਾ ਜੇ। ਕੋਈ ਲਾਲ ਮਿਰਚ ਨਹੀਂ ਵਿੱਚ ਪਾਈ, ਗ੍ਰੀਨ ਚਿੱਲੀ ਪਾਈ, ਤੁਹਾਡੇ ਸਾਹਮਣੇ ਪਾਈ ਜੇ। ਕੋਈ ਲਾਲ ਮਿਰਚ ਨਹੀਂ ਜੀ ਪੁੰਨੂ ਵਰਤਦਾ। ਇਹ ਜਿਹੜੇ ਮੇਰੇ ਵੀਰ ਵਾ ਜਿਮ ਲਵਰ ਆ, ਉਹਨਾਂ ਵਾਸਤੇ ਸਭ ਤੋਂ ਬੈਸਟ ਚੀਜ਼ ਆ lemon chicken. ਆ ਜ਼ਰੂਰ ਟਰਾਈ ਕਰੋ। ਆਹ ਭਾਈ, chicken ਚੈੱਕ ਕਰਾਓ ਭਾਈ ਨੂੰ। ਆਹ ਕਰੋ ਚੈੱਕ lemon chicken. ਭਾਜੀ, ਹੋਰ ਵੀ ਬਟਾਲੇ ਸ਼ਹਿਰ ਦੇ ਵਿੱਚ chicken ਵਿਕਦਾ ਵਾ, ਪਰ ਪੁੰਨੂ ਦੀ ਰੀਸ ਨਹੀਂ ਹੋਣੀ। ਆ ਚੈੱਕ ਕਰੋ lemon chicken ਭਾਈ, ਲਾਗੇ ਆਣ ਕੇ ਵਿਖਾਇਓ। ਆ ਕਰੋ ਚੈੱਕ ਲੈਗ ਪੀਸ। ਆ ਵੇਖੋ, ਪੂਰਾ ਸੋਫਟੀ ਤੇ ਹੈਲਦੀ chicken ਜੇ। ਆ ਚੈੱਕ ਕਰੋ ਸਰ, ਇਹਦੀ ਥਿਕਨੈਸ ਵੇਖੋ, ਕਿੰਨਾ ਗਲਿਆ ਹੋਇਆ ਪੀਸ ਆ, ਪੂਰਾ ਐਨ ਨਰਮ ਸੌਫਟ ਕਰਤਾ ਜਾਈ ਗਲ ਕੇ। ਆ ਹੁਣ ਅਸੀਂ ਸਰਵ ਕਰਾਂਗੇ ਪਲੇਟ ਦੇ ਵਿੱਚ। ਸਰ, ਚੈੱਕ ਕਰੋ ਇਹਦੀ ਕੁਆਂਟੀਟੀ। ਇਹ ਨਾ ਕਹਿਓ ਕਿ ਕੁਆਂਟੀਟੀ ਵੀਡੀਓ ਵਿੱਚ ਹੀ ਆ, ਤੁਹਾਡੇ ਸਾਹਮਣੇ ਬਣਾ ਕੇ ਵਿਖਾਵਾਂਗੇ। ਤੁਸੀਂ ਇੱਥੇ ਆਣ ਕੇ ਚੈੱਕ ਕਰੋ ਕੁਆਂਟੀਟੀ ਇਹਦੀ lemon chicken ਦੀ।
ਤੇ ਭਾਜੀ, ਇਹਦਾ ਪ੍ਰਾਈਸ ਕੀ ਰੱਖਿਆ ਜੇ?
ਪ੍ਰਾਈਸ ਸਰ ਸਿਰਫ 250 ਰੁਪਏ ਦਾ ਹਾਫ।
ਠੀਕ ਹੈ ਜੀ। ਤੇ ਇੱਕ ਵਾਰੀ ਲੋਕੇਸ਼ਨ ਦੱਸ ਦਿਓ ਜੀ, ਇਹ ਖਾਣ ਵਾਸਤੇ ਕਿਹੜੀ ਜਗ੍ਹਾ ਤੇ ਆਉਣਾ ਪਏਗਾ ਜੀ?
ਸਰ, ਇਹ ਹੈਗਾ ਏ ਗਾਂਧੀ ਚੌਂਕ ਵਾਲਾ ਡੇਰਾ ਰੋਡ ਨੂੰ ਜਿਹੜਾ ਪੁਲ ਚੜ੍ਹਦਾ ਤੇ ਪੁਲ ਦੇ ਥੱਲੇ ਪੁੰਨੂ ਬੈਸਟ chicken, ਟਾਂਗਿਆਂ ਵਾਲਾ ਅੱਡਾ ਵੱਜਦਾ ਜੇ।
ਤੇ ਕੋਈ ਆਪਣਾ ਫੋਨ ਨੰਬਰ ਵੀ ਦੱਸ ਦਿਓ ਜੀ।
ਫੋਨ ਨੰਬਰ ਹੈਗਾ ਸਰ 78141 78498। ਆਹ ਸਰ ਹੋ ਗਿਆ ਸਾਡਾ lemon chicken ਰੈਡੀ। ਚੈੱਕ ਕਰੋ ਕੁਆਂਟੀਟੀ, ਤੇ ਜਦੋਂ ਵੀ ਭਰਾ ਆਉਣਗੇ ਇੰਨੀ ਕੁਆਂਟੀਟੀ ਮਿਲੂਗੀ। ਤੇ ਇਹ ਹੈਲਦੀ ਤੇ ਵਧੀਆ ਜਿਮ ਲਵਰ ਵਾਸਤੇ lemon chicken ਜੇ। ਇਹਦੇ ਉੱਤੇ ਹੁਣ ਅਸੀਂ ਇਹਦਾ ਕਰਾਂਗੇ ਹਾਰ ਸਿੰਗਾਰ। ਇਹਦੇ ਉੱਤੇ ਪਊਗਾ ਹਰਿਆ ਧਨੀਆ, ਹੋਰ ਇਹਦੇ ਉੱਤੇ ਪਊਗਾ ਅਦਰਕ ਹਲਕਾ ਜਿਹਾ ਲੱਸੇ ਵਾਲਾ। ਆ ਇਹਦਾ ਹੋ ਗਿਆ ਇਹ ਹਾਰ ਸਿੰਗਾਰ। ਤੇ ਮੇਰੇ ਭਰਾ ਆਓ, ਇਸ ਨੂੰ ਜ਼ਰੂਰ ਟਰਾਈ ਕਰੋ। ਮਾਝਾ ਬਲੌਗ ਵਾਲੇ ਨੂੰ ਲਾਈਕ ਤੇ ਸ਼ੇਅਰ ਕਰੋ। ਆ ਗਿਆ ਪੁੰਨੂ ਤੇ ਛਾ ਗਿਆ ਪੁੰਨੂ।